ਬਾਈ ਮਗਰ ਮਗਰ ਮਗਰ।
ਮਾਨਸਾ ਤੋਂ ਇੱਕ ਸਾਡਾ ਮਜ਼ਦੂਰ ਭਰਾ ਸੀ, ਜਿਸ ਨੇ 2021 ਦੇ ਵਿੱਚ 12,75,000 ਦਾ ਬਠਿੰਡੇ ਦੀ ਇੱਕ ਫਾਈਨੈਂਸ ਕੰਪਨੀ ਹੈ, ਉਹਨਾਂ ਤੋਂ ਲੋਨ ਲਿਆ ਸੀ। ਇਹ ਬਕਾਇਦਾ ਸਹੀ ਕਿਸ਼ਤਾਂ ਭਰ ਰਿਹਾ ਸੀ। ਤਕਰੀਬਨ 36 ਕਿਸ਼ਤਾਂ ਇਹਨੇ ਭਰਤੀਆਂ ਸੀ, ਪਰ ਕੁਝ ਸਮਾਂ ਪਹਿਲਾਂ ਡਿੱਗਣ ਕਰਕੇ ਇਹਦੀ ਰੀੜ੍ਹ ਦੀ ਹੱਡੀ ਦੇ ਮਣਕੇ ਹੱਲ ਗਏ, ਜਿਸ ਕਰਕੇ ਇਹ ਕੰਮਕਾਰ ਤੋਂ ਮਤਲਬ ਵਾਂਝਾ ਹੋ ਗਿਆ, ਇਹਨੂੰ ਘਰੇ ਪੈਣਾ ਪਿਆ ਤੇ ਕਿਸ਼ਤਾਂ ਇਹ ਭਰ ਨਹੀਂ ਸਕਿਆ, ਜਿਸ ਕਾਰਨ ਫਾਈਨੈਂਸ ਕੰਪਨੀ ਵੱਲੋਂ ਅੱਜ ਸਵੇਰੇ ਇਹਨਾਂ ਦੇ ਘਰ ਆ ਕੇ ਇਹਨਾਂ ਦੇ ਘਰ ਨੂੰ ਸੀਲ ਕੀਤਾ, ਜਿੰਦਰੇ ਮਾਰੇ ਨੇ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਹ ਸਾਡੇ ਸਾਥੀ ਨੂੰ ਜਿੰਦੇ ਤੋੜ ਕੇ ਘਰੇ ਬਿਠਾਇਆ ਹੈ। ਜਥੇਬੰਦੀ ਦਾ ਫੈਸਲਾ ਹੈ ਵੀ ਕਿਸੇ ਵੀ ਮਜ਼ਦੂਰ ਦਾ ਘਰ, ਕਿਸੇ ਵੀ ਕਿਸਾਨ ਦੀ ਜ਼ਮੀਨ ਅਸੀਂ ਕਿਸੇ ਵੀ ਕੀਮਤ ਤੇ ਕੁਰਕ ਨਹੀਂ ਹੋਣ ਦੇਵਾਂਗੇ।
ਪ੍ਰਧਾਨ ਜੀ, ਕਿੰਨਾ ਕਰਜ਼ਾ ਸੀਗਾ ਇਹਨਾਂ ਦੇ ਸਿਰ ਤੇ, ਕਿੰਨਾ ਭਰ ਚੁੱਕੇ ਸੀ?
ਇਹ ਤਕਰੀਬਨ 17,000 ਦੀ ਕਿਸ਼ਤ ਸੀ, 36 ਕਿਸ਼ਤਾਂ ਭਰ ਚੁੱਕਿਆ 17,000 ਦੀਆਂ। ਦੂਸਰਾ ਕਰਜ਼ਾ ਅਜੇ ਖੜ੍ਹਾ ਹੈ, ਜੋ ਕਿ ਇਹਨੇ ਕਿਹਾ ਸੀ ਵੀ ਮੈਂ ਜਦੋਂ ਠੀਕ ਹੋ ਗਿਆ ਤੁਹਾਡੀਆਂ ਕਿਸ਼ਤਾਂ ਸ਼ੁਰੂ ਕਰ ਦੂੰ, ਪਰ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਹੈ ਉਹ ਸਵੇਰੇ ਜਲਦੀ ਆਇਆ, ਉੱਠਣ ਤੋਂ ਪਹਿਲਾਂ ਹੀ ਇਹਨਾਂ ਨੂੰ ਪਰਿਵਾਰ ਦਾ ਸਾਰਾ ਸਮਾਨ ਵੀ ਖਿਲਾਰਤਾ ਤੇ ਪਰਿਵਾਰ ਨੂੰ ਬਾਹਰ ਕੱਢ ਕੇ ਧੱਕੇ ਮਾਰ ਕੇ ਜਿੰਦਰਾ ਸਾਰੇ ਮਕਾਨ ਨੂੰ ਮਾਰਤਾ, ਜਿਹੜਾ ਕਿ ਅਸੀਂ ਅੱਜ ਹੁਣ ਇਹ ਤੋੜਿਆ।
ਇਹਨੇ ਮਤਲਬ ਜਿਹੜਾ ਅਮਨ ਹੈਗਾ, ਇਹਦੀ ਪਤਨੀ ਦੇ ਨਾਂ ਤੇ, ਵੀਰਪਾਲ ਕੌਰ ਦੇ ਨਾਂ ਤੇ 9.5 ਲੱਖ ਰੁਪਈਆ ਇਹਨੇ ਮਤਲਬ ਕਾਰੋਬਾਰ ਜਿਹੜਾ ਲੋਅਰਾਂ ਦਾ ਚਲਾਉਣ ਵਾਸਤੇ ਇਹਨੇ ਰਹਿਮਨ ਕੰਪਨੀ ਤੋਂ ਲਿਆ ਸੀਗਾ, ਜਿਹਦੀਆਂ ਉਹਨਾਂ ਨੇ 180 ਕਿਸ਼ਤਾਂ ਬਣਾਈਆਂ ਸੀਗੀਆਂ 5 ਸਾਲਾਂ ਵਾਸਤੇ। ਇਹ ਲਗਾਤਾਰ ਹੈ ਜਿਹੜੀਆਂ ਇਹ ਕਿਸ਼ਤਾਂ ਭਰਦਾ ਰਿਹਾ, ਪਰ ਨਾਲ ਦੀ ਨਾਲ ਇੱਕ ਉਹਨਾਂ ਨੇ ਇਹ ਕਹਿਤਾ ਕਿ ਵੀ ਬੈਂਕਾਂ ਦੇ ਜਿਹੜੇ ਵਿਆਜ ਵੱਧ ਗਏ, ਜਿਹੜੀਆਂ 180 ਕਿਸ਼ਤਾਂ ਦੀ ਥਾਂ ਤੇ ਜਿਹੜੀਆਂ 12,500 ਜਿਹੜੇ ਕੁਛ ਰੁਪਈਆਂ ਦੀਆਂ ਕਿਸ਼ਤਾਂ ਭਰਦਾ ਸੀ, ਉਹ ਵਧਾ ਕੇ ਉਹਨਾਂ ਨੇ 238 ਕਿਸ਼ਤਾਂ ਕਰਤੀਆਂ। ਕਹਿੰਦੇ 180 ਦੀ ਥਾਂ ਤੇ ਹੁਣ 238 ਕਿਸ਼ਤਾਂ ਭਰੇਗਾ ਓਨੇ ਰੁਪਈਆਂ ਨਾਲ ਹੀ। ਜਦੋਂ ਇਹ ਘਬਰਾ ਗਿਆ, ਉਸ ਤੋਂ ਬਾਅਦ ਕਰੋਨਾ ਕਾਲ ਆ ਗਿਆ। ਕਰੋਨਾ ਕਾਲ ਤੋਂ ਬਾਅਦ ਇੱਕ ਦੋ ਵਾਰ ਜਿਹੜੇ ਉਹ ਇਸ ਕੰਪਨੀ ਦੇ ਜਿਹੜੇ ਕਿਸ਼ਤਾਂ ਲੈਣ ਆਉਂਦੇ ਸੀਗੇ, ਇਹਨੂੰ ਬੁਰਾ ਭਲਾ ਵੀ ਬੋਲਿਆ, ਇਹਦੇ ਨਾਲ ਹੱਥੋਂ ਪਾਈ ਵੀ ਹੋਏ। ਇੱਕ ਦਿਨ ਇਹਨੂੰ ਇਹ ਧੱਕਾ ਦੇ ਗਏ, ਇਹਦੀ ਰੀੜ੍ਹ ਦੀ ਹੱਡੀ ਤੇ ਸੱਟ ਵੱਜ ਗਈ। ਉਹ ਰੀੜ੍ਹ ਦੀ ਹੱਡੀ ਤੇ ਸੱਟ ਵੱਜਣ ਨਾਲ ਇਹ ਹਸਪਤਾਲ ਵੀ ਦਾਖਲ ਹੋਇਆ। ਹਸਪਤਾਲ ਦਾਖਲ ਹੋਣ ਤੇ ਉਹਨਾਂ ਦੇ ਉੱਤੇ ਇਹ ਬਕਾਇਦਾ ਪਰਚਾ ਬਣਦਾ ਸੀ। ਉਹ ਪੈਸੇ ਦੇ ਜ਼ੋਰ ਤੇ ਪੁਲਿਸ ਪ੍ਰਸ਼ਾਸਨ ਨਾਲ ਮਿਲ ਕੇ ਉਹ ਜਿਹੜਾ ਪਰਚਾ ਇਹਦੇ ਤੇ ਉਹਨਾਂ ਤੇ ਨਹੀਂ ਹੋਣ ਦਿੱਤਾ। ਇਹਨੂੰ ਵਾਰ-ਵਾਰ ਪਰੇਸ਼ਾਨ ਕਰਦੇ ਰਹੇ। ਉਹ ਰੀੜ੍ਹ ਦੀ ਹੱਡੀ ਤੇ ਸੱਟ ਵੱਜਣ ਕਾਰਨ ਜਿਹੜਾ ਇਹਦਾ ਕਾਰੋਬਾਰ ਰੁਕ ਗਿਆ, ਉਸ ਤੋਂ ਬਾਅਦ ਇਹ ਕਿਸ਼ਤਾਂ ਨਹੀਂ ਭਰ ਸਕਿਆ। ਉਹਦੇ ਤਹਿਤ ਪਹਿਲਾਂ ਵੀ ਦੋ ਵਾਰ ਹੈ ਜਿਹੜੇ ਇਹ ਇਸ ਦੇ ਘਰ ਨੂੰ ਜਿੰਦਾ ਲਾਉਣ ਆਏ ਸੀ, ਉਦੋਂ ਵੀ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਵੱਲੋਂ ਵਿਰੋਧ ਕੀਤਾ ਗਿਆ। ਕੱਲ੍ਹ ਸਾਨੂੰ ਪਤਾ ਲੱਗਿਆ ਕਿ ਉਹ ਹਾਈ ਕੋਰਟ ਦੇ ਹੁਕਮ ਲੈ ਕੇ ਆਏ ਨੇ ਕਿ ਘਰ ਨੂੰ ਜਿੰਦਾ ਲਾਉਣਗੇ। ਉਹਦੀ ਤਿਆਰੀ ਵਜੋਂ ਅਸੀਂ ਆ ਰਹੇ ਸੀਗੇ, ਪਰ ਇੱਥੋਂ ਦਾ ਸਿਵਲ ਪ੍ਰਸ਼ਾਸਨ ਤੇ ਇੱਥੇ ਪੁਲਿਸ ਦੀ ਸ਼ਹਿ ਦੇ ਉੱਤੇ ਜਿਹੜਾ ਗ੍ਰਹਿਮ ਕੰਪਨੀ ਹੈਗੀ, ਉਹ ਅੱਜ ਸਵਖਤੇ ਹੀ ਇਹਨਾਂ ਦੇ ਸੁੱਤੇ ਪਿਆਂ ਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਤੇ ਆ ਕੇ ਜਿੰਦਾ ਲਾ ਗਏ। ਜਦੋਂ ਸਾਨੂੰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੂੰ ਪਤਾ ਲੱਗਿਆ ਕਿ ਸਿਵਲ ਪ੍ਰਸ਼ਾਸਨ ਉਹਨਾਂ ਨਾਲ ਧੱਕਾ ਕਰ ਗਿਆ, ਉਹਨਾਂ ਦਾ ਮਤਲਬ ਡਿਊਟੀ ਤੋਂ ਬਿਨਾਂ ਸਵੇਰੇ ਹੀ ਇਹਨਾਂ ਦੇ ਘਰ ਨੂੰ ਜਿੰਦਾ ਲਾ ਗਿਆ, ਤਾਂ ਇਹਨਾਂ ਨੇ ਸਾਡੇ ਕੋਲੇ ਪਹੁੰਚ ਕੀਤੀ। ਅਸੀਂ ਭਾਰਤੀ ਕਿਸਾਨ ਯੂਨੀਅਨ ਦੇ ਕਾਰਕੁਨਾਂ ਨੂੰ ਇਕੱਠਾ ਕਰਕੇ ਹੁਣ ਇਹਦਾ ਜਿੰਦਰਾ ਤੋੜ ਕੇ ਜਿਹੜਾ ਉਹ ਘਰ ਦੇ ਮਾਲਕਾਂ ਨੂੰ ਹੈ ਉਹਦੇ ਅੰਦਰ ਜਿਹੜਾ ਪ੍ਰਵੇਸ਼ ਕੀਤਾ ਹੈ।
ਪ੍ਰਧਾਨ ਜੀ, ਟੋਟਲ ਕਿੰਨਾ ਕਰਜ਼ਾ ਸੀ ਤੇ ਕਿੰਨਾ ਭਰ ਚੁੱਕੇ ਸੀ?
ਇਹ ਕਰਜ਼ਾ ਲਗਭਗ ਇਹਨਾਂ ਦਾ 12,75,000 ਰੁਪਈਆ ਕਰਜ਼ਾ ਸੀਗਾ, ਜਿਹੜਾ ਇਹਦੇ ਵਿੱਚੋਂ ਇਹ ਮਤਲਬ 5 ਲੱਖ ਤੋਂ ਉੱਪਰ ਇਹ ਭਰ ਚੁੱਕਿਆ ਹੈਗਾ। ਉਹਨਾਂ ਨੇ ਜਿਹੜਾ ਹੁਣ ਅੱਜ ਨੋਟਿਸ ਤੇ ਜਿਹੜਾ ਉਹਨਾਂ ਨੇ ਆਪਦੇ ਤਰੀਕੇ ਨਾਲ ਕੱਢਿਆ ਹੈਗਾ, ਉਹ 10 ਲੱਖ ਕੁਛ 33,000 ਰੁਪਈਆ ਇਹਦੇ ਕਨੀ ਬਕਾਇਆ ਕੱਢ ਦੇਣਗੇ ਤੇ ਇਹਨੇ ਬਾਕੀ ਭਰਿਆ ਹੋਇਆ ਹੈ। ਇੱਕ ਦੋ ਵਾਰ ਗੱਲਬਾਤ ਵੀ ਚੱਲੀ ਹੈ ਵੀ ਜਿਹੜਾ ਹੈਗਾ ਵੀ ਜਿਹੜੀਆਂ ਇਹ ਤੁਸੀਂ ਇਹਦੇ ਨਾਲ ਨਜਾਇਜ਼ ਕੀਤਾ ਵੀ 238 ਕਿਸ਼ਤਾਂ ਬਣਾ ਕੇ ਐਂ ਕਰਕੇ ਜਿਹੜਾ ਕੀਤਾ ਹੈ। ਬਹਿ ਕੇ ਅਸੀਂ ਗੱਲਬਾਤ ਦੀ ਵੀ ਕੋਸ਼ਿਸ਼ ਕੀਤੀ ਹੈ, ਪਰ ਉਹ ਇਸ ਗੱਲ ਤੇ ਨਹੀਂ ਆਏ। ਜੇਕਰ ਉਹ ਨਹੀਂ ਆਏ ਤਾਂ ਉਹ ਆਪਦੀ ਜਿਹੜਾ ਹੈਗਾ ਉਹ ਭੁਗਤ ਰਹੇ ਨੇਗੇ। ਅਸੀਂ ਜੇ ਫੇਰ ਵੀ ਇਸ ਤੇ ਕੋਈ ਘਰ ਤੇ ਕਬਜ਼ਾ ਕਾਰਵਾਈ ਕਰਨਗੇ ਤਾਂ ਅਸੀਂ ਭਾਰਤੀ ਕਿਸਾਨ ਯੂਨੀਅਨ ਵੱਲੋਂ ਇਹਦਾ ਡਟ ਕੇ ਵਿਰੋਧ ਕਰਾਂਗੇ। ਕਿਸੇ ਵੀ ਮਜ਼ਦੂਰ ਨੂੰ ਘਰੋਂ ਬੇਘਰ ਨਹੀਂ ਹੋਣ ਦੇਵਾਂਗੇ।
ਠੀਕ।